ਲਓ ਵੀ ਮਿੱਤਰੋ, ਅੱਜ ਗੱਲ ਕਰਾਂਗੇ ਬਾਈ ਅਮਰ ਸਿੰਘ ਚਮਕੀਲੇ ਦੇ ਗੀਤ ਪੰਜ ਭਾਈ ਇੱਕ ਬਾਪੂ ਤੇਰਾ ਬਾਰੇ। ਜਦੋਂ ਟਕੂਏ ਤੇ ਟਕੂਆ ਖੜਕੇ ਗੀਤ ਬਾਈ ਅਮਰ ਸਿੰਘ Chamkila ਨੇ ਪਹਿਲੀ ਵਾਰ ਸੁਰਿੰਦਰ ਸੋਨੀਆ ਨੂੰ ਦਿਖਾਇਆ, ਤਾਂ ਸੋਨੀਆ ਨੇ ਚਮਕੀਲੇ ਨੂੰ ਕਿਹਾ ਸੀ ਕਿ ਚਮਕੀਲੇ, ਇਹ ਗੀਤ ਬਹੁਤ ਤੱਤਾ ਆ, ਖੜਕਾ ਦੜਕਾ ਵੀ ਜ਼ਿਆਦਾ ਲੱਗਦਾ, ਕੋਈ ਹੋਰ ਗੀਤ ਤਿਆਰ ਕਰ ਲਾ, ਇਹ ਮੈਨੂੰ ਗੀਤ ਕੋਈ ਬਾਹਲਾ ਫੱਬਦਾ ਨਹੀਂ ਲੱਗਦਾ। ਪੰਜਾਬੀ ਦੇ ਗੀਤ ਇਹੋ ਜਿਹੇ ਹੀ ਹੁੰਦੇ ਆ, ਤੁਸੀਂ ਰਿਕਾਰਡ ਤਾਂ ਕਰਵਾਓ, ਗੀਤ ਖੜਕਦਾ ਦੇਖਿਓ। ਚਮਕੀਲੇ ਨੇ ਮਾਣ ਨਾਲ ਹੁੱਬ ਕੇ ਜਵਾਬ ਦਿੱਤਾ ਸੀ ਸੁਰਿੰਦਰ ਸੋਨੀਆ ਨੂੰ। ਸੋ ਵੀ ਮਿੱਤਰੋ, ਫਿਰ ਜਦੋਂ ਇਹ ਗੀਤ ਰਿਕਾਰਡ ਹੋਇਆ, ਰਿਕਾਰਡ ਹੋ ਕੇ ਮਾਰਕੀਟ ਵਿੱਚ ਆਇਆ, ਤਾਂ ਚਾਰੇ ਪਾਸੇ ਧੁੰਮਾਂ ਪੈ ਗਈਆਂ ਗੀਤ ਦੀਆਂ। ਟਕੂਏ ਤੇ ਟਕੂਆ ਖੜਕੇ, ਜਿੱਧਰ ਦੇਖੋ ਇਹ ਗੀਤ ਵੱਜ ਰਿਹਾ ਸੀ ਤੇ ਬਾਈ ਚਮਕੀਲੇ ਦੀ ਚਰਚਾ ਜਿਹੜੀ ਚਾਰੇ ਪਾਸੇ ਹੋ ਰਹੀ ਸੀਗੀ। ਸੋਨੀਆ ਤੇ ਬਾਈ Chamkila ਗੁਰਦਾਸਪੁਰ ਪ੍ਰੋਗਰਾਮ ਲਾਉਣ ਗਏ ਸੀਗੇ। ਪ੍ਰੋਗਰਾਮ ਵਿੱਚ ਟਕੂਏ ਤੇ ਟਕੂਆ ਖੜਕੇ ਗੀਤ ਦੀ ਤਿੰਨ ਵਾਰ ਫਰਮਾਇਸ਼ ਕੀਤੀ ਗਈ। ਅਖਾੜੇ ਵਿੱਚ ਠਾਠਾਂ ਮਾਰਦਾ ਇਕੱਠ ਸੀ। ਲੋਕ ਬਾਈ ਚਮਕੀਲੇ ਦੇ ਗੀਤਾਂ ਨੂੰ ਬੜੇ ਆਨੰਦ ਦੇ ਨਾਲ ਸੁਣ ਰਹੇ ਸੀ। ਉਸੇ ਵਕਤ ਇੱਕ ਭਗਵੇਂ ਕੱਪੜਿਆਂ ਦੇ ਵਿੱਚ ਇੱਕ ਸਾਧ ਨੇ ਆ ਕੇ ਇਸ ਗੀਤ ਤੋਂ ਖੁਸ਼ ਹੋ ਕੇ, ਪੰਜ ਭਾਈ ਇੱਕ ਬਾਪੂ ਤੇਰਾ ਵਾਲੇ ਇਸ ਗੀਤ ਤੋਂ ਖੁਸ਼ ਹੋ ਕੇ ਪੰਜ ਪੰਜ ਦਸ ਦਸ ਰੁਪਏ ਦੇ ਅਨੇਕਾਂ ਵਾਰ ਜਿਹੜੇ ਨੋਟ ਆ ਉਹ ਇਨਾਮ ਦੇ ਵਿੱਚ ਬਾਈ ਚਮਕੀਲੇ ਨੂੰ ਦਿੱਤੇ। ਤਿੰਨ ਚਾਰ ਵਾਰ ਚਮਕੀਲੇ ਤੇ ਸੋਨੀਆ ਨੇ ਇਹੀ ਗੀਤ ਗਾਇਆ। ਬਾਕੀ ਅਖਾੜਿਆਂ ਦੀ ਤਰ੍ਹਾਂ ਹੀ ਬਾਈ ਅਮਰ ਸਿੰਘ ਚਮਕੀਲੇ ਦਾ ਵੀ ਅਖਾੜਾ ਖੂਬ ਕਾਮਯਾਬ ਰਿਹਾ। ਜਦੋਂ ਪ੍ਰੋਗਰਾਮ ਸਮਾਪਤ ਹੋਇਆ ਤਾਂ ਉਸੇ ਹੀ ਸਾਧ ਨੇ ਚਮਕੀਲੇ ਨੂੰ ਆ ਕੇ ਪੰਜਾਹ ਰੁਪਏ ਇਨਾਮ ਵਜੋਂ ਦੇਣ ਲਈ ਜਦੋਂ ਆਪਣੀ ਜੇਬ ਵਿੱਚੋਂ ਕੱਢੇ, ਤਾਂ ਸੋਨੀਆ ਨੇ ਉਸ ਸਾਧ ਨੂੰ ਪੁੱਛ ਹੀ ਲਿਆ, ਬਾਬਾ ਜੀ ਤੁਹਾਨੂੰ ਕੀ ਚੰਗਾ ਲੱਗਾ ਇਸ ਗੀਤ ਦੇ ਵਿੱਚ? ਤਾਂ ਉਸ ਸਾਧ ਨੇ ਬੜੀ ਹਲੀਮੀ ਦੇ ਨਾਲ ਜਵਾਬ ਦਿੱਤਾ ਸੁਰਿੰਦਰ ਸੋਨੀਆ ਨੂੰ। ਉਹਨਾਂ ਨੇ ਕਿਹਾ ਕਿ ਬੀਬਾ ਜੀ, ਕੁਝ ਵੀ ਮਾੜਾ ਨਹੀਂ ਹੈਗਾ ਇਸ ਗੀਤ ਦੇ ਵਿੱਚ, ਸਾਰਾ ਹੀ ਗੀਤ ਬਹੁਤ ਵਧੀਆ ਆ। ਇਸ ਅਧਿਆਤਮਕ ਗੀਤ ਵਿੱਚ ਮਨੁੱਖੀ ਜੀਵ ਦੀ ਪਰਮਾਤਮਾ ਨਾਲ ਲਿਵ ਦਾ ਵਰਣਨ ਕੀਤਾ ਗਿਆ। ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ, ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ, ਜੇ ਤੇਥੋਂ ਨਹੀਂ ਨਿਭਦੀ ਛੱਡ ਦੇ ਵੈਰ ਨੇ ਯਾਰੀ। ਇਹਨਾਂ ਗੀਤਾਂ ਦੇ ਬੋਲਾਂ ਨੂੰ ਗੁਣਗੁਣਾਉਣ ਤੋਂ ਬਾਅਦ ਉਸ ਸਾਧ ਨੇ ਕਿਹਾ ਕਿ ਇਸ ਵਿੱਚ ਪੰਜ ਭਾਈ ਮਨੁੱਖੀ ਸਰੀਰ ਦੇ ਪੰਜ ਤੱਤਾਂ ਨੂੰ ਕਿਹਾ ਗਿਆ ਹੈ, ਬਾਪੂ ਅਕਾਲ ਪੁਰਖ ਨੂੰ ਕਿਹਾ ਗਿਆ, ਵਿਸ਼ੇ ਵਿਕਾਰ ਮਨੁੱਖ ਨੂੰ ਪਰਮਾਤਮਾ ਨਾਲੋਂ ਟੁੱਟ ਕੇ ਆਪਣੇ ਵੱਲ ਖਿੱਚਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੇ ਵਿਕਾਰਾਂ ਅਤੇ ਪ੍ਰਭੂ ਭਗਤੀ ਵਿਚਾਲੇ ਖੜ੍ਹੇ ਇਨਸਾਨ ਦੀ ਅਵਸਥਾ ਦਾ ਵਰਣਨ ਇਸ ਗੀਤ ਵਿੱਚ ਕੀਤਾ ਗਿਆ ਹੈ। ਇਸ ਤਰ੍ਹਾਂ ਜਦੋਂ ਸੋਨੀਆ ਨੂੰ ਉਸ ਸਾਧ ਨੇ ਇਹ ਸਾਰੀਆਂ ਗੱਲਾਂ ਦੱਸੀਆਂ ਬਾਈ ਚਮਕੀਲੇ ਦੀ ਹਾਜ਼ਰੀ ਦੇ ਵਿੱਚ, ਤਾਂ ਸੁਰਿੰਦਰ ਸੋਨੀਆ ਨੇ ਕਿਹਾ, ਅੱਛਾ ਇਹ ਅਰਥ ਹੈ ਇਸ ਗੀਤ ਦੇ, ਮੈਂ ਤਾਂ ਕੁਝ ਹੋਰ ਹੀ ਮਤਲਬ ਕੱਢੀ ਜਾਂਦੀ ਸੀ। ਤਦ ਉਸੇ ਵਕਤ ਉਸ ਸਾਧ ਨੇ ਸੁਰਿੰਦਰ ਸੋਨੀਆ ਨੂੰ ਕਿਹਾ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ, ਬੱਚਾ ਗੀਤ ਜਾਂ ਸ਼ਬਦ ਗੰਦੇ ਨਹੀਂ ਹੁੰਦੇ, ਇਨਸਾਨ ਦੀ ਸੋਚ ਗੰਦੀ ਹੁੰਦੀ ਆ, ਜੋ ਆਪਣੇ ਅਨੁਸਾਰ ਹਰ ਗੱਲ ਦੇ ਅਰਥ ਕੱਢਦਾ ਆ। ਵਧੀਆ ਸੋਚ ਵਧੀਆ ਅਰਥ ਸਿਰਜਦੀ ਆ ਤੇ ਮਾੜੀ ਸੋਚ ਹਮੇਸ਼ਾ ਗੰਦਗੀ ਨੂੰ ਸਿਰਜਦੀ ਆ। ਆਖ ਕੇ ਸਾਧ ਚਲਾ ਗਿਆ, ਲੇਕਿਨ ਸੁਰਿੰਦਰ ਸੋਨੀਆ ਦੇ ਕੰਨਾਂ ਦੇ ਵਿੱਚ ਉਸਦੇ ਬੋਲ ਕਾਫੀ ਅਰਸੇ ਤੱਕ ਗੂੰਜਦੇ ਰਹੇ। ਸੋ ਮਿੱਤਰੋ, ਇਹ ਜਿਹੜਾ ਅਸੀਂ ਕਿੱਸਾ ਤੁਹਾਨੂੰ ਸੁਣਾ ਰਹੇ ਹਾਂ, ਇਹ ਬਲਰਾਜ ਸਿੰਘ ਸਿੱਧੂ ਹੋਰਾਂ ਦੇ ਨਾਵਲ ਸ਼ਹੀਦ ਵਿੱਚੋਂ ਲਿਆ ਗਿਆ। ਜਿਵੇਂ ਤੁਸੀਂ ਜਾਣਦੇ ਹੀ ਆ ਕਿ ਅਸੀਂ ਬਲਰਾਜ ਸਿੰਘ ਸਿੱਧੂ ਹੋਰਾਂ ਦੇ ਨਾਵਲ ਦੇ ਅਲੱਗ-ਅਲੱਗ ਜਿਹੜੇ ਕਿੱਸੇ ਆ, ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।